ਉਹ ਬਾਹਰ ਭਾਜੀ ਦਬਕੇ ਮਾਰਨ ਡਿਆ ਸੀ।
1।
ਨਾਲੇ ਨਾ ਕੁੜੀ ਨੂੰ ਸਮਝਾਈ। ਖਰੇ ਕੀ ਕਹਿਣਾ ਸੀ, ਚੱਲ।
ਕੁੜੀ ਨੂੰ ਸਮਝਾਈ।
ਰਮਨ, ਕੁੜੀ ਨੂੰ ਸਮਝਾਈ, ਇੱਥੇ ਵੀ ਕਾਹਲੀ ਪੈ ਜਾਂਦੀ ਹੁੰਦੀ ਸੀ, ਸੁਭਾਅ ਦਾ ਥੋੜਾ ਜਿਹਾ ਕਾਹਲਾ ਜਿਹਾ ਵਾ, ਤੇ ਕਹਿ ਵੀ ਏਡੇ ਕਾਹਲੇ ਪੁਣੇ ਨਾਲ ਨਹੀਂ ਗੱਲ ਬਣਦੀ ਹੁੰਦੀ।
ਉਹ ਕੋਈ ਗੱਲ ਨਹੀਂ, ਉਹਨੂੰ ਵੀ ਪਤਾ ਵਾ ਹੁਣ ਵੀ ਬਗਾਨੇ ਘਰ ਗਈ ਆ।
ਯਾਰ ਦੱਸ।
ਕੀ ਮਤਲਬ ਲੱਗਾ ਸੀ, ਕੀ ਲੱਗਾ ਸੀ?
ਨਹੀਂ, ਖਾਣਾ ਕੀ? ਮੈਂ ਕਿਹਾ ਆ ਚੁੱਕਣਾ ਸੀ, ਮੈਂ ਤਾਂ ਐਵੇਂ ਜਿਹੜੀ ਉੱਥੇ ਭੱਜੀ ਆਈ ਆ।
ਤੂੰ ਆਪੇ ਹੀ ਕਹਿਣਾ ਜੋ ਕਹਿਣਾ, ਆਪੇ ਦਬਕਾ ਮਾਰ।
ਚੱਲਦੇ ਸੀ ਮਾਰ ਲੈਣਾ।
2 1।
ਉਹਨੂੰ ਵੀ ਪਤਾ ਵਾ ਵੀ ਮੈਂ ਨਾ ਹੁਣ ਬਗਾਨੇ ਘਰ ਗਈ ਆ ਤੇ ਕੰਮ ਧੰਦਾ ਕਰਨਾ ਹੀ ਪੈਣਾ ਵਾ। ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਫੋਨ ਆਉਂਦਾ ਨਾ ਮੈਂ ਸਾਰੀ ਗੱਲ ਸਮਝਾ ਦੂੰਗੀ ਉਹਨੂੰ।
ਠੀਕ ਆ, ਉਹ ਹੁਣ ਨਵੀਂ ਸੰਮੀ ਆਈ ਆ ਤੇ ਥੋੜਾ ਜਿਹਾ ਹੁੰਦਾ ਤਾਂ ਸਹੀ ਆ ਥੋੜੇ ਦਿਨ ਮਹਿਸੂਸ।
ਆਹੋ, ਚਲੋ ਇਹ ਜਿੱਦਾਂ ਮਰਜ਼ੀ।
ਨਹੀਂ, ਹੁਣ ਇਦਾਂ ਟਾਈਮ ਭਰਨਾ ਮੇਰਾ ਤੁਸੀਂ। ਉਹ ਕਰ ਲੈ ਜੀ, 3 2 1।
ਮੈਂ ਤਾਂ ਬਥੇਰਾ ਕਹਿੰਨੀ ਆ। ਉਹ ਨਹੀਂ ਨਹੀਂ, ਮੈਂ ਸਗੋਂ ਪਹਿਲਾਂ ਵੀ ਇਹਨੂੰ ਕਿਹਾ ਸੀ, ਮੈਂ ਲੈ ਜਾਓ ਕਿਤੇ, ਜਾਓ ਲੈ ਜਾਓ ਕਿਤੇ, ਹਾਏ ਹਾਂ।
ਰਹਿਣ ਦੇ, ਕੋਈ ਗੱਲ ਨਹੀਂ।
ਐਂਡ 1।
ਜਾਓਗੇ ਦੋਵੇਂ ਜਣੇ, ਘੁੰਮ ਫਿਰ ਆਓ ਤੁਸੀਂ, ਕੋਈ ਗੱਲ ਨਹੀਂ। ਰਿਸ਼ਤੇਦਾਰਾਂ ਦੇ ਤਾਂ ਅਸੀਂ ਉਹਦੇ ਨਾਲ ਹੀ ਜਾਵਾਂਗੇ, ਜਿੱਥੇ ਲੈ ਕੇ ਜਾਵਾਂਗੇ, ਜਿੱਥੇ ਲੈ ਕੇ ਜਾਵਾਂਗੇ।
2 ਐਂਡ 1।
ਮੈਂ ਸਗੋਂ ਲਵਲੀ ਨੂੰ ਵੀ ਕਿਹਾ ਸੀ, ਮੈਂ ਦੋਵੇਂ ਜੀ ਜਾਓ।
2 1।
ਮੈਂ ਪੁੱਤ ਨੂੰ ਕਹਿਣਾ ਸੀ।
ਹਾਂਜੀ।
ਵੀ ਏਦਾਂ ਕਰੋ ਹਾਂ, ਅਸੀਂ ਅੱਜ ਹੋਰ ਤੇ ਕੱਲ ਹੋਰ। ਮੈਂ ਤਾਂ ਨਾ ਜਿੰਨੀ ਵੀ ਇਸ ਬੰਤਰ ਬਣੀ ਹੈ, ਸਭ ਕੁਝ ਬਣਿਆ ਨਾ, ਬੰਤਰ ਨਹੀਂ।
ਬਾਕੀ ਬੈਠੋ ਤੁਸੀਂ ਤੇ ਮੈਂ ਦਾਲ ਧਰ ਆਵਾਂ।
ਧਾਰਿਆ ਪੁੱਤ, ਮੈਨੂੰ ਵੀ ਨਾ ਤੇਰੇ ਤੋਂ ਇਹੋ ਆਸ ਸੀ।
ਹੈਂ ਵਾ ਨਾ ਗੱਲ ਤੇ ਇੰਨੀ ਖੁਸ਼ਖਬਰੀ ਵਾਲੀ ਹੈ ਨਾ, ਕੋਈ ਗੱਲ ਨਹੀਂ ਕਰਨ ਵਾਲੀ।
ਆਹ ਦੱਸ ਤੇ ਸਹੀ ਮੈਂ।
1।
ਤੁਹਾਡੇ ਤੋਂ ਹੀ ਆਂਟੀ।
ਅੱਜ ਮੈਂ ਕੀ ਕਹਾਂ ਵੀ ਦੱਸ ਪੁੱਤ।
ਹਾਂ, ਦੱਸ ਤੇ ਸਹੀ।
1।
ਪੁੱਤ ਦੱਸ ਤੇ।
1।
ਜੋਤ ਬਾਊ, ਮੈਂ ਤੈਨੂੰ ਕੀ ਸਲਾਹ ਦੇ ਸਕਣਾ ਇੱਥੇ? ਤੇਰੀ ਕਾਬਲੀਅਤ ਵਾ, ਇਹ ਤੈਨੂੰ ਪਤਾ ਵਾ। ਜੇ ਮੰਨ ਲਾ ਤੂੰ ਬਾਹਰ ਵੀ ਜਾਣਾ ਚਾਹੁੰਦੀ ਆ, ਗਾੜੀ ਕੀ ਕਹਿਣਾ?
2 1।
ਜੇ ਤੂੰ ਬਾਹਰ ਜਾਣਾ ਚਾਹੁੰਦੀ ਆ, ਯਾਰ ਕੀ ਕਹਿਣਾ ਸੀ? ਕੀ ਲਾਉਣੀ ਆ?
ਐਂਡ 1।
ਜੇ ਤੂੰ ਬਾਹਰ ਜਾਣਾ ਚਾਹੁੰਦੀ ਆ ਤੇ ਉਹ ਤਾਂ ਸੋਨੂੰ ਦਾ ਭੁੱਖ ਆ ਗਿਆ ਵਾ।
ਸੁਣ ਕੀ? 2 1।
ਜੇ ਤੂੰ ਬਾਹਰ ਜਾਣਾ ਚਾਹੁੰਦੀ ਆ ਤੇ ਤਾਂ ਵੀ ਤੇਰੀ ਮਰਜ਼ੀ ਆ, ਤੇ ਫਿਰ ਚੁੱਪ ਕਰਕੇ ਡਿਗਰੀ ਕਰੀ ਜਾ।
ਹਾਂਜੀ।
ਫਿਰ ਲੋੜ ਹੀ ਨਹੀਂ ਕਿਸੇ ਦੀਆਂ ਸਲਾਹਾਂ 'ਚ ਪੈਣ ਦੀ।
2 1।
ਫਿਰ ਸਾਡੀ ਵੀ ਟੈਨਸ਼ਨ ਲੱਥ ਜਾਊਗੀ।
ਅੱਛਾ ਵੀਰ ਜੀ, ਮੇਰੇ ਵਿਆਹ ਦੀ ਬੜੀ ਫਿਕਰ ਆ ਤੁਹਾਨੂੰ। ਮੈਂ ਤੇ
ਕਹਿ ਹੁਣ। ਨਹੀਂ, ਕਹਿ ਗੱਲ ਵਿਆਹ।
ਕੀ ਕਹਾਂ ਸਾਰੇ
ਵਿਆਹ।
ਐਂਡ 1।
ਫਿਰ ਸਾਡੀ ਵੀ ਟੈਨਸ਼ਨ ਲੱਥ ਜਾਊਗੀ।
ਅੱਛਾ ਵੀ।
1।
ਪਤਾ ਨਹੀਂ ਇਹਨੂੰ ਕਿੰਨਾ ਕੁ ਚਿਰ ਰੋਟੀਆਂ ਖਵਾ ਲੈਣੀਆਂ ਪੈਂਦੀਆਂ ਪੈਂਦੀਆਂ।
ਕਿੰਨੀਆਂ?
1।
ਪਤਾ ਨਹੀਂ ਕਿੰਨਾ ਕੁ ਚਿਰ ਇਹਨੂੰ ਰੋਟੀਆਂ ਖਵਾਲਣੀਆਂ ਪੈਣੀਆਂ ਵਾ। ਇਹਨੇ ਤਾਂ ਮੈਨੂੰ ਨੌਕਰ ਬਣਾਇਆ ਵਾ। ਨਹੀਂ ਨੀਗਾ, ਹੁਣ ਇਹਦਾ ਵੀ ਕੋਈ ਹੱਲ ਲੱਭੋ ਹਾਂ।
ਰਮਨ, ਹਾਲ ਇਹਦਾ ਵੀ ਹੈਗਾ ਇੱਕ। ਤੇ ਕੁੜੀ ਹੋਏ ਕੋਈ ਚੰਗੀ ਤੇ ਕੰਮ ਕੁੰਮ ਕਰਦੀ ਹੋਏ, ਤੇ ਮੇਰਾ ਇਰਾਦਾ ਵੀ ਇਹਦਾ ਵਿਆਹ ਕਰ ਦਈਏ ਦਲਜੀਤ ਦਾ। ਉਹ ਜੋ
ਜੋ ਬੰਦਾ।
1।
ਰਮਨ, ਆਹ ਤੂੰ ਲੱਖ ਰੁਪਏ ਦੀ ਗੱਲ ਕੀਤੀ ਆ, ਕੋਈ ਗੱਲ ਨਹੀਂ, ਮੈਂ ਕਰਦਾ ਆਪਣੇ ਕਿਸੇ ਯਾਰ ਦੋਸਤ ਨਾਲ ਗੱਲ।
1।
ਰਮਨ, ਆਹ ਤੂੰ ਲੱਖ ਰੁਪਏ ਦੀ ਗੱਲ ਕੀਤੀ ਆ, ਮੈਂ ਕਰਦਾ ਆਪਣੇ ਕਿਸੇ ਯਾਰ ਨਾਲ ਗੱਲ ਵੀ ਇੱਦਾਂ ਦੀ ਕੁੜੀ ਹੋਏ ਠੀਕ ਠਾਕ ਘਰੋਂ ਤੇ ਕੰਮ ਕੁੰਮ ਕਰਨ ਵਾਲੀ ਹੋਏ। ਇਹਦੇ ਸ਼ਦਾਈ ਦੇ।
1।
ਰਮਨ, ਆਹ ਤੂੰ ਲੱਖ ਰੁਪਏ ਦੀ ਗੱਲ ਕੀਤੀ ਓ।
ਪਾਣੀ ਦੀ ਬੋਤਲ ਭਰਦਾ।
ਇਹ ਇਧਰ।
ਭਾਂਡੇ ਇੱਥੇ
ਬਾਹਰ ਭਾਜੀ ਤਾਂ ਭਾਂਡਿਆ ਸੀ।
1।
ਨਾਲੇ ਨਾ ਕੁੜੀ ਨੂੰ ਸਮਝਾਈ ਖਰੇ ਕੀ ਕਹਿਣਾ ਸੀ, ਚੱਲ।
ਕੁੜੀ ਨੂੰ ਸਮਝਾਈ।
ਰਮਨ, ਕੁੜੀ ਨੂੰ ਸਮਝਾਈ, ਇੱਥੇ ਵੀ ਕਾਹਲੀ ਪੈ ਜਾਂਦੀ ਹੁੰਦੀ ਸੀ, ਸੁਭਾਅ ਦਾ ਥੋੜਾ ਜਿਹਾ ਕਾਲਾ ਜਿਹਾ ਵਾ, ਤੇ ਕਹਿ ਵੀ ਏਡੇ ਕਾਲੇ ਪੁਣੇ ਨਾਲ ਨਹੀਂ ਗੱਲ ਬਣਦੀ ਹੁੰਦੀ।
ਉਹ ਕੋਈ ਗੱਲ ਨਹੀਂ, ਉਹਨੂੰ ਵੀ ਪਤਾ ਵਾ ਹੁਣ ਵੀ ਬਗਾਨੇ ਘਰ ਗਈ ਆ।
ਯਾਰ ਦੱਸ।
ਕੀ ਪਤਾ ਲੱਗਾ ਸੀ, ਕੀ ਲੱਗਾ ਸੀ?
ਨਹੀਂ ਖਾਣਾ ਕੀ ਮੈਂ ਕਰੇ ਆ ਚੁੱਕਣਾ ਸੀ, ਮੈਂ ਤਾਂ ਐਵੇਂ ਜਿਹੜੀ ਉੱਥੇ ਭੱਜੀ ਆਈ ਆ।
ਤੂੰ ਆਪੇ ਹੀ ਕਹਿਣਾ ਜੋ ਕਹਿਣਾ, ਆਪੇ ਦਬਕਾ ਮਾਰ।
ਚੱਲਦੇ ਸੀ ਮਾਰ ਲੈਣਾ।
2 1।
ਉਹਨੂੰ ਵੀ ਪਤਾ ਵਾ ਵੀ ਮੈਂ ਨਾ ਹੁਣ ਬਗਾਨੇ ਘਰ ਗਈ ਆ ਤੇ ਕੰਮ ਧੰਦਾ ਕਰਨਾ ਹੀ ਪੈਣਾ ਵਾ। ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਫੋਨ ਆਉਂਦਾ ਨਾ ਮੈਂ ਸਾਰੀ ਗੱਲ ਸਮਝਾ ਦੂੰਗੀ ਉਹਨੂੰ।
ਠੀਕ ਆ, ਉਹ ਹੁਣ ਨਵੀਂ ਸਮੀ ਆਈ ਆ ਤੇ ਥੋੜਾ ਜਿਹਾ ਹੁੰਦਾ ਤਾਂ ਸਹੀ ਆ ਥੋੜੇ ਦਿਨ ਮਹਿਸੂਸ।
ਆਹੋ ਚਲੋ, ਇਹ ਜਿੱਦਾਂ ਮਰਜ਼ੀ ਆ ਨਾ।
ਨਹੀਂ ਹੁਣ ਇਦਾਂ ਟਾਈਮ ਭਰਨਾ ਮੇਰਾ ਤੁਸੀਂ ਲੰਬਾ ਕਰ ਲੈਣਾ ਜੀ। 3 2 1।
ਮੈਂ ਤਾਂ ਬਥੇਰਾ ਕਹਿੰਨੀ ਆ। ਉਹ ਨਹੀਂ ਨਹੀਂ, ਮੈਂ ਸਗੋਂ ਪਹਿਲਾਂ ਵੀ ਇਹਨੂੰ ਕਿਹਾ ਸੀ, ਮੈਂ ਲੈ ਜਾਓ ਕਿਤੇ, ਜਾਓ ਲੈ ਜਾਓ ਕਿਤੇ, ਹਾਏ।
ਰਹਿਣ ਦੇ, ਕੋਈ ਗੱਲ ਨਹੀਂ।
ਐਂਡ 1।
ਜਾਓਗੇ ਦੋਵੇਂ ਜਣੇ ਘੁੰਮ ਫਿਰ ਆਓ ਤੁਸੀਂ, ਕੋਈ ਗੱਲ ਨਹੀਂ, ਰਿਸ਼ਤੇਦਾਰਾਂ ਦੇ ਤਾਂ ਅਸੀਂ ਉਹਦੇ ਨਾਲ ਹੀ ਜਾਵਾਂਗੇ, ਜਿੱਥੇ ਲੈ ਕੇ ਜਾਵਾਂਗੇ, ਜਿੱਥੇ ਲੈ ਕੇ ਜਾਵਾਂਗੇ।
2 ਐਂਡ 1।
ਮੈਂ ਸੋ ਲਵਲੀ ਨੂੰ ਵੀ ਕਿਹਾ ਸੀ, ਮੈਂ ਦੋਵੇਂ ਜੀ ਜਾਓ।
2 1।
ਮੈਂ ਪੁੱਤ ਨੂੰ ਕਹਿਣਾ ਸੀ।
ਹਾਂਜੀ।
ਵੀ ਇਦਾਂ ਕਰੋ ਹਾਂ, ਅਸੀਂ ਅੱਜ ਹੋਰ ਤੇ ਕੱਲ ਹੋਰ। ਮੈਂ ਤਾਂ ਨਾ ਜਿੰਨੀ ਵੀ ਇਸ ਬੰਤਰ ਬਣੀ ਹੈ, ਸਭ ਕੁਝ ਬਣਿਆ ਨਾ ਬੰਤਰ ਨਹੀਂ।
ਬਾਕੀ ਬੈਠੋ ਤੁਸੀਂ ਤੇ ਮੈਂ ਦਾਲ ਧਰਾਂ ਵਾਂ।
ਧਾਰਿਆ ਪੁੱਤ, ਮੈਨੂੰ ਵੀ ਨਾ ਤੇਰੇ ਤੋਂ ਇਹੋ ਆਸ ਸੀ।
ਹੈਂ ਵਾ ਨਾ ਗੱਲ ਤੇ ਇੰਨੀ ਖੁਸ਼ਖਬਰੀ ਵਾਲੀ ਹੈ ਨਾ, ਕੋਈ ਗੱਲ ਨਹੀਂ ਕਰਨ ਵਾਲੀ।
ਆਹ ਦੱਸ ਤੇ ਸਹੀ ਮੈਂ।
1।
ਤੁਹਾਡੇ ਤੋਂ ਹੀ ਆਂਟੀ।
ਅੱਜ ਮੈਂ ਕੀ ਕਹਾਂ ਵੀ ਦੱਸ ਪੁੱਤ।
ਹਾਂ, ਦੱਸ ਤੇ ਸਹੀ।
1।
ਪੁੱਤ ਦੱਸ ਤੇ।
1।
ਜੋਤ ਬਾਊ, ਮੈਂ ਤੈਨੂੰ ਕੀ ਸਲਾਹ ਦੇ ਸਕਣਾ ਇੱਥੇ? ਤੇਰੀ ਕਾਬਲੀਅਤ ਵਾ, ਇਹ ਤੈਨੂੰ ਪਤਾ ਵਾ। ਜੇ ਮੰਨ ਲਾ ਤੂੰ ਬਾਹਰ ਵੀ ਜਾਣਾ ਚਾਹੁੰਦੀ ਆ, ਗਾੜੀ ਕੀ ਕਹਿਣਾ?
1।
ਜੇ ਤੂੰ ਬਾਹਰ ਜਾਣਾ ਚਾਹੁੰਦੀ ਆ, ਯਾਰ ਕੀ ਕਹਿਣਾ ਸੀ? ਕੀ ਲਾਉਣੀ ਆ?
ਐਂਡ 1।
ਜੇ ਤੂੰ ਬਾਹਰ ਜਾਣਾ ਚਾਹੁੰਦੀ ਆ ਤੇ ਉਹ ਤਾਂ ਸੋਨੂੰ ਦਾ ਭੁੱਖ ਆ ਗਿਆ ਵਾ।
ਸੁਣ ਰਹੀ 2 1।
ਜੇ ਤੂੰ ਬਾਹਰ ਜਾਣਾ ਚਾਹੁੰਦੀ ਆ ਤੇ ਤਾਂ ਵੀ ਤੇਰੀ ਮਰਜ਼ੀ ਆ, ਤੇ ਫਿਰ ਚੁੱਪ ਕਰਕੇ ਡਿਗਰੀ ਕਰੀ ਜਾ।
ਹਾਂਜੀ।
ਫਿਰ ਲੋੜ ਹੀ ਨਹੀਂ ਕਿਸੇ ਦੀਆਂ ਸਲਾਹਾਂ 'ਚ ਪੈਣ ਦੀ।
2 1।
ਫਿਰ ਸਾਡੀ ਵੀ ਟੈਨਸ਼ਨ ਲੱਹ ਜਾਊਗੀ।
ਅੱਛਾ ਵੀਰ ਜੀ, ਮੇਰੇ ਵਿਆਹ ਦੀ ਬੜੀ ਫਿਕਰ ਆ ਤੁਹਾਨੂੰ। ਮੈਂ ਤੇ
ਕਹਿ ਹੁਣ ਨਹੀਂ ਕਹਿ ਗੱਲ ਵਿਆਹ।
ਕੀ ਕਹਾਂ ਸਾਰੇ ਐਂਡ 1।
ਫਿਰ ਸਾਡੀ ਵੀ ਟੈਨਸ਼ਨ ਲੱਹ ਜਾਊਗੀ।
ਅੱਛਾ ਵੀਰ।
1।
ਪਤਾ ਨਹੀਂ ਇਹਨੂੰ ਕਿੰਨਾ ਕੁ ਚਿਰ ਰੋਟੀਆਂ ਖਵਾ ਲੈਣੀਆਂ ਪੈਂਦੀਆਂ ਪੈਂਦੀਆਂ।
ਕਿੰਨੀਆਂ?
1।
ਪਤਾ ਨਹੀਂ ਕਿੰਨਾ ਕੁ ਚਿਰ ਇਹਨੂੰ ਰੋਟੀਆਂ ਖਵਾ ਲੈਣੀਆਂ ਪੈਣੀਆਂ ਵਾ। ਇਹਨੇ ਤਾਂ ਮੈਨੂੰ ਨੌਕਰ ਬਣਾਇਆ ਵਾ। ਨਹੀਂ ਨੀਗਾ, ਹੁਣ ਇਹਦਾ ਵੀ ਕੋਈ ਹੱਲ ਲੱਭੋ। ਹਾਂ।
ਰਮਨ, ਹਾਲ ਇਹਦਾ ਵੀ ਹੈਗਾ ਇੱਕ। ਤੇ ਕੁੜੀ ਹੋਏ ਕੋਈ ਚੰਗੀ ਤੇ ਕੰਮ ਕੁੰਮ ਕਰਦੀ ਹੋਏ, ਤੇ ਮੇਰਾ ਇਰਾਦਾ ਵੀ ਇਹਦਾ ਵਿਆਹ ਕਰ ਦਈਏ ਦਲਜੀਤ ਦਾ। ਉਹ ਜੋ
ਜੋ ਬੰਦਾ।
1।
ਰਮਨ, ਆਹ ਤੂੰ ਲੱਖ ਰੁਪਏ ਦੀ ਗੱਲ ਕੀਤੀ ਆ, ਕੋਈ ਗੱਲ ਨਹੀਂ, ਮੈਂ ਕਰਦਾ ਆਪਣੇ ਕਿਸੇ ਯਾਰ ਦੋਸਤ ਨਾਲ ਗੱਲ ਗੱਲ।
1।
ਰਮਨ, ਆਹ ਤੂੰ ਲੱਖ ਰੁਪਏ ਦੀ ਗੱਲ ਕੀਤੀ ਆ, ਮੈਂ ਕਰਦਾ ਆਪਣੇ ਕਿਸੇ ਯਾਰ ਨਾਲ ਗੱਲ ਵੀ ਇੱਦਾਂ ਦੀ ਕੁੜੀ ਹੋਏ ਠੀਕ ਠਾਕ ਘਰੋਂ ਤੇ ਕੰਮ ਕੁੰਮ ਕਰਨ ਵਾਲੀ ਹੋਏ। ਇਹਦੇ ਸ਼ਦਾਈ ਦੇ।
1।
ਰਮਨ, ਆਹ ਤੂੰ ਲੱਖ ਰੁਪਏ ਦੀ ਗੱਲ ਕੀਤੀ ਓ।
ਪਾਣੀ ਦੀ ਬੋਤਲ ਭਰਦਾ।
ਇਹ ਇਧਰ।
ਭਾਂਡੇ ਇੱਥੇ।